ਲੈ ਦੇਖ ਲੈ, ਹਜੇ ਤੱਕ ਨਹੀਂ।
ਕਿੰਨੀ ਚਲਾਕ ਹੈ ਭਾਬੀ ਉਹ।
ਚਲਾਕ ਤਾਂ ਹੀ ਹੈ, ਬਸ ਪੁੱਛਣਾ ਬੁਰਾ ਹਾਲ ਹੀ ਅੱਜ ਕੱਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਹੋਰ ਭਾਈ?
ਠੀਕ ਆ, ਵਧੀਆ, ਤੁਸੀਂ ਦੱਸੋ ਠੀਕ ਹੋ?
ਆ ਗਏ ਤੁਸੀਂ?
ਹਾਂ, ਆ ਗਿਆ।
ਕਿਵੇਂ ਮੂੰਹ ਜਿਹਾ ਲਮਕਾਇਆ?
ਆੜਤੀਏ ਕੋਲੇ ਗਿਆ ਸੀਗਾ, ਮੂੰਹ ਤਾਂ ਕੀ ਲਮਕਾਉਣਾ।
ਕਰੇ ਸਾਹਿਬ ਬਈ?
ਹਾਂ, ਹਿਸਾਬ ਕਰਿਆ ਆ।
ਚੱਲ ਵਧੀਆ।
ਚਲ ਵਧੀਆ, ਟਾਈਮ ਨਾਲ ਹੀ ਕਰਿਆ ਹੈਗਾ, ਸਾਰੇ ਕੰਮ ਨਿਬੜ ਜਾਣਗੇ। ਚੱਲ ਹੁਣ ਇੱਕ ਕੰਮ ਰਹਿ ਗਿਆ ਨਿਬੇੜਨ ਕੰਨੋਂ।
ਕਿਹੜਾ?
ਦੱਸ ਦੇ ਹੁਣ, ਮੇਰੇ ਮੂੰਹ ਨਹੀਂ ਝਾਕਦੀ ਐ।
ਮੈਂ ਕੀ ਦੱਸਾਂ ਭਾਬੀ ਹੁਣ ਤੂੰ ਦੱਸ।
ਕੀ ਹੋ ਗਿਆ?
ਕੀ ਦੱਸੀਏ ਭਾਈ, ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿਵੇਂ ਦੱਸੀਏ ਤੈਨੂੰ।
ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ ਸਾਨੂੰ ਤਾਂ।
ਲੈ, ਦੱਸਦਿਆਂ ਨੂੰ ਸ਼ਰਮ ਆਉਂਦੀ ਹੈ? ਇਹੋ ਜਿਹਾ ਹੋਇਆ ਕੀ ਹੈ, ਦੱਸੋਗੇ ਵੀ ਤਾਂ।
ਆ ਇੱਕ ਕੁੜੀ ਜੀ ਆਈ ਹੋਈ ਹੈ ਚੰਡੀਗੜ੍ਹ ਤੋਂ।
ਕੁੜੀ ਆਈ ਹੈ ਚੰਡੀਗੜ੍ਹ ਤੋਂ?
ਹਾਂ, ਕਹਿੰਦੀ ਹੈ ਕਿ ਮੇਰਾ ਵਿਆਹ ਹੋਇਆ ਕਿ ਪ੍ਰਗਟ ਨਾਲ। ਮੈਂ ਕਿਹਾ ਇਹੋ ਜਿਹੀਆਂ ਕੁੜੀਆਂ ਤਾਂ ਭੋਲੀਆਂ ਭਾਲੀਆਂ ਉਹੀ ਮੁੰਡਿਆਂ ਨੂੰ ਫਸਾ ਲੈਂਦੀਆਂ।
ਆਹ ਤੁਸੀਂ ਕੀ ਆਖੀ ਜਾਂਦੇ ਹੋ?
ਹੋਰ ਆਪਣਾ ਮੁੰਡਾ ਤਾਂ ਇੰਨਾ ਭੋਲਾ ਹੈ, ਇਹੋ ਜਿਹੀਆਂ ਦਾ ਕੀ ਪਤਾ ਕਿਵੇਂ ਮਗਰ ਲਾਇਆ ਕਿਵੇਂ ਨਾ।
ਕਿਹੜੇ ਵੇਲੇ ਦੀ ਘਰੇ ਆਈ ਬੈਠੀ ਆ, ਘਰੋਂ ਜਾਣ ਦਾ ਨਾਂ ਹੀ ਨਹੀਂ ਲੈਂਦੀ।
ਤੇ ਤੁਸੀਂ ਘਰੇ ਵੜਨ ਕਿਵੇਂ ਦੇਤੀ ਉਹ?
ਲੈ ਮੇਰੇ ਤਾਂ ਬਾਂਹ ਫੜ ਕੇ ਮੈਨੂੰ ਤਾਂ ਪਰੇ ਮਾਰਿਆ ਚਲਾ ਕੇ ਤੇ ਅੰਦਰ ਗੇਟੋਂ ਆ ਵੜੀ।
ਸਾਨੂੰ ਤਾਂ ਉਹ ਦੋਨਾਂ ਨੂੰ ਨੀ ਗੋਲਦੀ ਹੈਗੀ।
ਅੱਛਾ, ਤੁਹਾਡੇ ਦੋਵਾਂ ਤੋਂ ਤਗੜੀ ਸੀ ਉਹ?
ਪੁੱਛਣਾ।
ਕੋਈ ਵੀ ਘਰੇ ਆ ਕੇ ਵੜ ਜੂਗਾ।
ਹੁਣ ਲੈ ਅਸੀਂ ਤਾਂ ਉਹਨੂੰ ਕਿਹੜੇ ਵੇਲੇ ਵੀ ਵਗ ਜਾ ਭਾਈ, ਨਿਕਲ ਜਾ, ਉਹ ਜਾਂਦੀ ਹੋਈ ਨਹੀਂ ਹੈਗੀ। ਅਸੀਂ ਦੱਸ ਕੀ ਕਰੀਏ, ਤੁਸੀਂ ਦੇਖ ਲਓ ਗੱਲ ਕਰਕੇ।
ਗੱਲ ਕਰਕੇ ਦੇਖ ਲਓ। ਉਹਨੂੰ ਧੱਕੇ ਮਾਰ ਕੇ ਮੇਰੇ ਆਉਣ ਤੋਂ ਪਹਿਲਾਂ ਬਾਹਰ ਕੱਢਿਆ ਕਿਉਂ ਨਹੀਂ? ਇਹੋ ਜਿਹੀ ਹੈ ਕੌਣ ਹੈ ਜਿਹੜੀ ਅਸੀਂ ਆਖੀ ਜਾਂਦੀ ਹੈ?
ਲੈ ਗੱਲ ਤਾਂ ਸੁਣ ਲਓ ਮੇਰੀ, ਧੱਕੇ ਬਥੇਰੇ ਮਾਰੇ ਸੀ, ਮੈਂ ਤਾਂ ਕਿਹਾ ਵੀ ਸੀ, ਇੰਨੀ ਬੇਇੱਜ਼ਤੀ ਕੀਤੀ ਐ। ਕਹਿੰਦੀ ਚਾਹੇ ਕੁੜੀ ਕੁੜੀ ਦੀ ਮਾਂ ਆ ਜੇ, ਮੈਂ ਤਾਂ ਤਾਂ ਵੀ ਨਹੀਂ ਘਰੋਂ ਜਾਂਦੀ, ਆਹ ਕੁਛ ਬੋਲਦੀ ਐ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਕੁੜੀ ਪ੍ਰਗਟ ਮਗਰ ਕਿਵੇਂ ਕੁਛ।
ਕਹਿੰਦੀ ਮੇਰੇ ਕੋਲ ਤਾਂ ਸਾਰੇ ਪ੍ਰੂਫ ਨੇ, ਹੁਣ ਜਾਲੀ ਬਣਵਾਈ ਫਿਰਦੀ ਆ ਪ੍ਰੂਫ ਵੀ ਉਹ।
ਨਾ ਆਪਣਾ ਮੁੰਡਾ ਤਾਂ ਬਾਲਾ ਭੋਲਾ ਹੈਗਾ, ਹੁਣ ਕੋਈ ਵੀ ਮਗਰ ਲਾ ਲੇ, ਉਸੇ ਦੇ ਮਗਰ ਹੀ ਲਾ ਜਾ ਲੱਗਦਾ ਉਹ। ਇਹੋ ਜਿਹਿਆਂ ਦਾ ਕੀ ਪਤਾ ਲੁੱਟ ਫੁੱਟ ਕੇ ਲੈ ਜਾਣ ਘਰ।
ਕੋਈ ਤਾਂ ਦੱਸ ਦੇ।
ਤੁਸੀਂ ਨਾ ਬਾਂਹ ਫੜ ਕੇ ਬਾਹਰ ਕੱਢ ਦੋ ਫੇਰਾਂ।
ਆਈ ਤਾਂ ਘਰ ਬਾਹਰ ਹੀ ਲੁੱਟਣ ਹੋਊਗੀ। ਮੈਂ ਹੀ ਕੱਢਦਾ ਉਹਨੂੰ ਬਾਹਰ, ਸੋਥੋਂ ਨਹੀਂ ਸਾਹ ਚ ਆਉਂਦੀ ਫਿਰ।
ਕੱਢ ਕੇ ਛੱਡੀ ਬਾਈ ਘਰੋਂ, ਅਸੀਂ ਤਾਂ ਘਰ ਤੇ ਮੇਰ ਮਾਰ ਕੇ ਬਹਿ ਜਾਂਦੀ ਆ।
ਹਾਂ, ਹਜੇ ਕਹਿੰਦੀ ਮੈਂ ਅੱਧ ਦੀ ਮਾਲਕਣ ਹੈਗੀ। ਨਾ ਉਹਨੂੰ ਪੁੱਛਣਾ ਹੋਵੇ ਅੱਧ ਦੀ ਮਾਲਕਣ ਹੀ ਬਣ ਜਾਂਦੀ ਆ।
ਮੈਂ ਬਣਾਉਣਾ ਉਹਨੂੰ ਅੱਧ ਦੀ ਮਾਲਕਣ।
ਵੀ ਤੈਨੂੰ ਅਸੀਂ ਸਿਰਾਂ ਨਾਲ ਵਿਆਹ ਕੇ ਲਿਆਏ ਸੀਗੇ, ਨਾ ਫਿਰ ਆਪਾਂ ਕਿੱਥੇ ਜਾਵਾਂਗੇ?
ਐਂ ਤਾਂ ਕੋਈ ਵੀ ਕਹਿ ਦੂਗਾ ਘਰੇ ਆ ਕੇ। ਐਂ ਉਹਦੀਆਂ ਗੱਲਾਂ ਤੇ ਕੀ ਯਕੀਨ ਆ, ਕੋਈ ਭੋਰਾ ਯਕੀਨ ਨਹੀਂ ਆਉਂਦਾ ਹੈਗਾ।
ਮੈਂ ਕਰਦਾ ਉਹਦੇ ਨਾਲ ਗੱਲ।
ਹਾਂ ਹਾਂ, ਕਰੋ ਗੱਲ। ਹੁਣ ਆਊਗਾ ਨਜ਼ਾਰਾ, ਹੁਣ ਲੱਗੂ ਪਤਾ ਵੀ ਕਿਵੇਂ ਅੱਧ ਦੀ ਮਾਲਕਣ ਬਣਦੀ ਹੁੰਦੀ ਹੈਗੀ।
ਆਪਾਂ ਤੋਂ ਤਾਂ ਨਹੀਂ ਸਮਝੀ ਹੈਗੀ, ਹੁਣ ਤਾਂ ਸਮਝੂਗੀ।
ਹਾਂ, ਹੁਣ ਕੱਢੂ ਗੁੱਤਨੀ ਫੜ ਕੇ ਬਾਹਰ ਉਹਦੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ ਭਾਈ, ਤੂੰ ਹੈ ਕੌਣ ਪਹਿਲਾਂ ਤਾਂ ਇਹ ਦੱਸ।
ਵੀਰੇ, ਮੈਂ ਪ੍ਰਗਟ ਨਾਲ ਕੋਰਟ ਮੈਰਿਜ ਕਰਵਾਈ ਹੈ।
ਪ੍ਰਗਟ ਦਾ ਕੋਰਟ ਮੈਰਿਜ? ਪਰ ਸਾਨੂੰ ਤਾਂ ਉਹਨੇ ਕਦੇ ਦੱਸਿਆ ਨਹੀਂ ਗਾ।
ਵੀਰੇ, ਮੈਨੂੰ ਕੀ ਪਤਾ, ਮੈਨੂੰ ਤਾਂ ਉਹ ਇਹ ਕਹਿ ਕੇ ਆਇਆ ਸੀਗਾ ਵੀ ਮੈਂ ਘਰੇ ਜਾ ਕੇ ਗੱਲ ਕਰ ਦਾਂਗਾ।
ਦੇਖ ਭਾਈ, ਪ੍ਰਗਟ ਦਾ ਕੋਈ ਵਿਆਹ ਨਹੀਂ ਹੋਇਆ, ਨਾ ਹੀ ਉਹਨੇ ਸਾਨੂੰ ਕੁਝ ਦੱਸਿਆਗਾ, ਤੇ ਇਹਦੇ 'ਚ ਤੇਰੀ ਭਲੀ ਇਹੀ ਹੈ ਤੇ ਤੂੰ ਚੁੱਪ ਕਰਕੇ ਵਗ ਜਾ ਆਪਦਾ ਜਿੱਧਰੋਂ ਵੀ ਆਈ ਹੈ।
ਨਹੀਂ ਵੀਰੇ, ਮੇਰੇ ਕੋਲ ਸਬੂਤ ਆ ਗਏ ਸਾਰੇ।
ਸਬੂਤ ਹੈ।
ਆ ਦੇਖ ਲਓ।
ਇਹ ਤਾਂ ਸਹੀ ਨੇ ਜਮਾ, ਓਰੀਜਨਲ ਨੇਗੇ।
ਹੁਣ ਆ ਗਿਆ ਵੀਰੇ ਯਕੀਨ?
ਤੇ ਪ੍ਰਗਟ ਨੇ ਕਦੇ ਦੱਸਿਆ ਨਹੀਂਗਾ ਵੀ ਮੈਂ ਵਿਆਹ ਕਰਾ ਰੱਖਿਆ ਹੈਗਾ।
ਵੀਰੇ, ਪ੍ਰਗਟ ਕਹਿੰਦਾ ਇੱਕ ਵਾਰੀ ਮੈਂ ਘਰੇ ਜਾ ਕੇ ਗੱਲ ਕਰ ਲਾਂ, ਫਿਰ ਮੈਂ ਤੈਨੂੰ ਘਰੇ ਲੈ ਜਾਊਂਗਾ।
ਪਰ ਸਾਡੇ ਨਾਲ ਤਾਂ ਉਹਨੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਕਰੀ।
ਵੀਰੇ, ਉਹਨੇ ਤਾਂ ਮੈਨੂੰ ਕਿਹਾ ਸੀ, ਪਰ ਉਹ ਹੁਣ ਮੇਰੇ ਨਹੀਂ ਫੋਨ ਚੱਕ ਰਿਹਾ। ਉਹ ਕਿੱਥੇ ਹੈਗਾ? ਇੱਕ ਵਾਰੀ ਮੇਰੀ ਗੱਲ ਕਰਵਾ ਦਿਓ ਉਹਦੇ ਨਾਲ।
ਪ੍ਰਗਟ ਨੇ ਐਡਾ ਵੱਡਾ ਸੱਚ ਮੇਰੇ ਤੋਂ ਵੀ ਲੁਕੋਇਆ। ਕੋਈ ਗੱਲ ਨਹੀਂ ਭੈਣੇ, ਤੂੰ ਟੈਨਸ਼ਨ ਨਾ ਲੈ। ਆ ਤੇਰਾ ਵਿਆਹ ਵੀ ਸਹੀ ਹੈ ਤੇ ਤੂੰ ਵੀ ਸਹੀ ਹੈ। ਤੂੰ ਹੁਣ ਐਸੇ ਘਰ 'ਚ ਹੀ ਰਹੇਗੀ, ਠੀਕ ਹੈ? ਇਸੇ ਘਰ ਦੀ ਨੂੰਹ ਬਣ ਕੇ ਤੈਨੂੰ ਹੁਣ ਕੋਈ ਬਾਹਰ ਨਹੀਂ ਕੱਢ ਸਕਦਾ ਇਸ ਘਰ 'ਚੋਂ।
ਠੀਕ ਆ ਵੀਰੇ।
ਤੂੰ ਬੇਟੈਨਸ਼ਨ ਹੀ ਹੋ ਜਾ।
ਠੀਕ ਆ ਵੀਰੇ। ਇੱਕ ਵਾਰੀ ਤੁਸੀਂ ਪ੍ਰਗਟ ਨੂੰ ਬੁਲਾ ਦਿਓ, ਕਿੱਥੇ ਆ?
ਕੋਈ ਗੱਲ ਨਹੀਂ, ਮੈਂ ਕਰਦਾ ਉਹਦੇ ਨਾਲ ਗੱਲ।
ਠੀਕ ਆ ਵੀਰੇ।
ਤੂੰ ਕੁਛ ਖਾ ਪੀ ਲਿਆ ਸੀਗਾ, ਐਂ ਦੱਸ ਪਹਿਲਾਂ ਤਾਂ।
ਨਹੀਂ ਵੀਰੇ, ਕੁਛ ਨਹੀਂ ਕਰਦਾ।
ਕੋਈ ਗੱਲ ਨਹੀਂ, ਮੈਂ ਭੇਜ ਦਾਂਗਾ।
ਠੀਕ ਆ ਵੀਰੇ।
ਆਉਣ ਵਾਲਾ ਹੀ ਹੈ, ਦੱਸੂ ਆ ਕੇ ਖੁਸ਼ਖਬਰੀ, ਟੈਨਸ਼ਨ ਨਾ ਲੈ ਤੂੰ।
ਪਤਾ ਲੱਗੂਗਾ। ਕੀ ਪਤਾ ਕੀ ਕਿਹਾ ਹੁਣ ਉਹਨੇ, ਕੀ ਪਤਾ ਆਪਾਂ ਨੂੰ ਬੋਲਦੀ ਹੈ ਜਿਵੇਂ ਐਵੇਂ ਬੋਲਦੀ ਹੋਵੇ।
ਬੋਲਦੀ ਤਾਂ ਹੀ ਹੈ, ਬੜਾ ਛੋਟਾ ਨਹੀਂ ਦੇਖਦੀ ਉਹ ਵੀ ਮੈਂ ਕੀ ਗੱਲ ਕਰਨੀ ਹੈ ਕੀ ਨਾ ਕਰਨੀ ਹੈ। ਇਹ ਤਾਂ ਤੂੰ ਦਿਲ ਦੀਆਂ ਦਿਲ ਚੋਂ ਹੀ ਕੱਢ ਦੇ।
ਪਤਾ ਨਹੀਂ ਕਹੀ ਕਿੱਥੋਂ ਆ ਕੇ ਬਹਿ ਗਈ।
ਕਰ ਜੋਗਣ ਜੀ, ਮੈਨੂੰ ਤਾਂ ਪਿਓ ਵਰਗੀ ਲੱਗਦੀ ਹੈਗੀ।
ਉਹੀ ਤਾਂ ਗੱਲ।
ਪਿਓ ਵਰਗੀ ਨਹੀਂ ਲੱਗਦੀ। ਆ ਗਈ। ਕੀ ਕਹਿੰਦੀ?
ਕਰ ਲਈ ਗੱਲ ਬਾਈ?
ਆਹੋ, ਕਰ ਲਈ ਗੱਲ।
ਕੀ ਕਹਿੰਦੀ, ਵਗ ਜੂੰਗੀ?
ਉਹ ਕਿਉਂ ਜਾਊਗੀ?
ਕਿਉਂ?
ਹੈਂ, ਤੁਹਾਨੂੰ ਕੀ ਹੋ ਗਿਆ ਆ? ਹੁਣ ਤਾਂ ਤੁਸੀਂ ਕੀ ਗੱਲਾਂ ਕਰੀ ਜਾਂਦੇ ਸੀ?
ਉਹ ਕਿਉਂ ਜਾਊਗੀ ਘਰੋਂ ਬਾਹਰ? ਅਗਲੀ ਕੋਲੇ ਨਾ ਸਰਕਾਰੀ ਡਾਕੂਮੈਂਟ ਨੇ ਸਾਰੇ, ਜਿਹੜੇ ਲਵ ਮੈਰਿਜ ਉਹਨਾਂ ਨੇ ਕਰਵਾਏ ਸੀ, ਕੋਰਟ ਮੈਰਿਜ। ਤੇ ਜਿਹੜਾ ਹੁਣ ਵਿਆਹ ਹੋਇਆ ਨਾ, ਸਹੀ ਹੋਇਆ ਹੈਗਾ, ਕਾਨੂੰਨ ਦੇ ਹਿਸਾਬ ਨਾਲ ਵੀ ਸਹੀ ਹੈਗਾ। ਤੇ ਹੁਣ ਨਾ ਇੱਥੇ ਹੀ ਰਹੂਗੀ ਉਹ, ਕਿਧਰੇ ਨਹੀਂ ਜਾਂਦੀਗੀ।
ਐਂ ਕਿਵੇਂ ਇੱਥੇ ਰਹੂਗੀ? ਤੁਸੀਂ ਵੀ ਉਹਦੀਆਂ ਗੱਲਾਂ 'ਚ ਆ ਗਏ।
ਗੱਲਾਂ ਗੱਲਾਂ ਚ ਆਉਣ ਦੀ ਗੱਲ ਨਹੀਂ ਹੈਗੀ ਗੀ। ਅਗਲੀ ਸਹੀ ਹੈ ਤਾਂ ਆਈ ਹੈ ਇਸ ਘਰੇ ਉਹ।
ਲੈ ਬਈ, ਇਹ ਮੇਰੀ ਗੱਲ ਸੁਣਾ, ਤਾਂ ਕੋਈ ਵੀ ਆ ਕੇ ਕਹਿ ਦੂ, ਆਪਣੇ ਸਾਹਮਣੇ ਕਿਹੜਾ ਵਿਆਹ ਹੋਇਆ ਉਹਨਾਂ ਦਾ।
ਭੈਣੇ, ਤੂੰ ਵੀ ਚੁੱਪ ਕਰ ਜਾ।
ਨਾਲੇ ਆਪਣਾ ਮੁੰਡਾ ਤਾਂ ਨਿਆਣਾ ਹੈ, ਉਹਨੂੰ ਜਣਾ ਖਣਾ ਹੀ ਮਗਰ ਲਾ ਲੂਗਾ। ਐ ਤਾਂ ਹਰ ਇੱਕ ਕਹਿ ਦੂਗੀ, ਕੱਲ ਨੂੰ ਹੋ ਆ ਕੇ ਕਹਿ ਦੂਗੀ ਮੈਂ ਇਸ ਘਰ ਦੀ ਨੂੰਹ ਆ, ਫਿਰ ਉਹਨੂੰ ਵੀ ਬਹਾ ਲਈ।
ਤੇ ਤੁਸੀਂ ਉਹ
ਨਿਆਣਾ ਨੂਣਾ ਕੋਈ ਨਹੀਂ ਹੈਗਾ, ਵਿਆਹ ਕਰਾਇਆ ਉਹਦੇ ਨਾਲ ਉਹਨੇ।
ਨਾ
ਲੈ ਬਾਈ, ਤੂੰ ਤਾਂ ਉਹਦੀਆਂ ਗੱਲਾਂ 'ਚ ਹੀ ਆ ਗਿਆ।
ਨਿਆਣਾ ਹੈਗਾ।
ਜਿਵੇਂ ਉਹਨੇ ਕਹਿਤਾ ਉਵੇਂ ਮੰਨ ਲਿਆ।
ਪਤਾ ਨਹੀਂ ਕੀ ਮਨ
ਗੱਲਾਂ ਚ ਆਉਣ ਦੀ ਗੱਲ ਨਹੀਂ ਹੈਗੀ ਗੀ। ਜਦੋਂ ਅਗਲੀ ਸਹੀ ਹੈ, ਉਹਨੂੰ ਆਪਾਂ ਕਿਵੇਂ ਘਰੋਂ ਬਾਹਰ ਕੱਢ ਸਕਦੇ ਆ?
ਅੱਛਾ, ਅੱਜ ਤਾਂ ਸਵੇਰ ਦੇ ਮੱਥਾ ਮਾਰੀ ਜਾਂਦੇ, ਸਾਨੂੰ ਤਾਂ ਉਹ ਗਲਤ ਲੱਗਦੀ ਸੀ। ਤੈਨੂੰ 5 ਮਿੰਟਾਂ 'ਚ ਤਾਂ ਸਹੀ ਗਲਤ ਦਾ ਪਤਾ ਲੱਗ ਗਿਆ ਵੀ ਉਹ ਸਹੀ ਹੈ।
ਉਹ ਕਾਗਜ਼ ਚੈੱਕ ਕਰੇ ਆ ਮੈਂ ਸਰਕਾਰੀ, ਜੇ ਅਗਲੀ ਥਾਣੇ ਵਗ ਗਈ ਨਾ, ਸਾਰੇ ਟੱਬਰ ਨੂੰ ਜੇਲ੍ਹ 'ਚ ਭਜਾ ਦੂਗੀ।
ਲੈ ਐ ਕੋਈ ਵੀ ਆ ਕੇ ਥਾਣੇ ਵਗ ਜੂਗੀ, ਉਹਦੇ ਕਾਗਜ਼ ਸਹੀ ਬਣ ਗਏ।
ਉਹ ਸੋਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਬੁੜੀਆਂ ਨੂੰ।
ਆਹੋ, ਸਾਨੂੰ ਤਾਂ ਆਪੇ ਨਹੀਂ ਪਤਾ ਹੈਗਾ, ਬਣ ਗਈ ਅੱਧ ਦੀ ਮਾਲਕਣ ਆ ਕੇ।
ਨਾਲੇ ਮੈਨੂੰ ਨਹੀਂ ਪਤਾ, ਮੈਂ ਨਹੀਂ ਉਹਨੂੰ ਘਰੋਂ ਇੱਥੋਂ ਭੇਜ ਸਕਦਾ। ਅਗਲੀ ਸਹੀ ਹੈਗੀ, ਇੱਥੇ ਹੀ ਰਹੂਗੀ ਉਹ ਤਾਂ ਹੁਣ।
ਹੱਦ ਕਰਦੇ ਹੋ ਤੁਸੀਂ।
ਮੇਰੀਆਂ ਤਾਂ ਸਾਰੀਆਂ ਉਮੀਦਾਂ ਤੇ ਪਾਣੀ ਫੇਰਤਾ ਕਿ ਇੱਥੇ ਰਹੂਗੀ। ਮੈਂ ਤਾਂ ਕੀ ਕੀ ਸੋਚੀ ਬੈਠੀ ਸੀਗੀ, ਮੈਂ ਤਾਂ ਕਿੰਨੀਆਂ ਆਸਾਂ ਲਾਈਆਂ ਸੀਗੀਆਂ।
ਕੀ ਪਤਾ ਹੈ ਜਾਂ ਕੀ ਕਹਿੰਦਾ ਜਿਹੜਾ ਬਾਈ ਉਹਦੀਆਂ ਗੱਲਾਂ 'ਚ ਆ ਗਿਆ।
ਕੀ ਪਤਾ ਕੀ ਇਹੋ ਜਿਹੀ ਚੁੰਡੀ ਪਾਈ ਆ ਉਹਦੇ ਸਿਰ 'ਚ ਜਿਹੜਾ ਮਗਰੇ ਲਾ ਲਿਆ ਹੁਣ ਸਾਰ।
ਕਿਤੇ ਨਹੀਂ ਜਾਂਦੀ ਫਿਰ ਹੁਣ ਇੱਥੋਂ।
ਤੈਨੂੰ ਪਤਾ ਐ ਕੰਮ ਹੁੰਦਾ ਚਾਤਰ ਜਨਾਨੀਆਂ ਦਾ।
ਉਹ ਪ੍ਰਗਟਾ।
ਹਾਂ ਬਈ।
ਕੀ ਗੱਲ, ਕੱਲਾ ਹੀ ਆ ਕੇ ਖੇਤ ਬਹਿ ਗਿਆ?
ਉਹ ਤਾਂ ਬਈ ਭਾਬੀ ਨੇ ਆਖਿਆ ਸੀ, ਕਹਿੰਦੀ ਜਾ ਕੇ ਪਾਣੀ ਵੱਢ ਲਈ, ਕਹਿੰਦੀ ਵੀ ਟਾਈਮ ਹੋਣ ਵਾਲਾ, ਵਾਰੀ ਹੈਗੀ। ਮੈਂ ਤਾਂ ਤਾਂ ਹੀ ਆ ਗਿਆ ਸੀ, ਮੈਂ ਕਿਹਾ ਚੱਲ ਤੂੰ ਆੜਤੀਏ ਕੋਲੇ ਗਿਆ। ਤੂੰ ਕਿਵੇਂ ਬਈ ਖੇਤ ਆ ਗਿਆ?
ਮੈਂ ਨਾ ਨਾਰਾਜ਼ ਆ ਤੇਰੇ ਤੋਂ।
ਕਿਉਂ ਬਈ, ਕੀ ਕੀ ਗੱਲ ਹੋ ਗਈ?
ਹੁਣ ਤੈਨੂੰ ਪਤਾ ਹੀ ਹੈ ਕੀ ਗੱਲ ਹੋਈ ਹੈ ਘਰੇ।
ਦੇਖ ਬਈ, ਇਹਦੇ 'ਚ ਮੇਰੀ ਕੋਈ ਗਲਤੀ ਨਹੀਂ ਹੈਗੀ। ਮੈਂ ਤਾਂ ਉਹ ਕੁੜੀ ਨਾਲ ਵਿਆਹ ਕਰਾ ਕੇ ਵੀ ਖੁਸ਼ ਨਹੀਂ ਹੈਗਾ।
ਦੇਖ ਯਾਰ, ਤੂੰ ਮੈਨੂੰ ਨਹੀਂ ਦੱਸ ਸਕਿਆ ਕੁਛ ਵੀ, ਐਡੀ ਵੱਡੀ ਗੱਲ ਮੇਰੇ ਤੋਂ ਲੁਕੋਈ।
ਦੇਖ ਬਈ, ਜੇ ਹੁਣ ਤੈਨੂੰ ਗੱਲ ਦਾ ਪਤਾ ਹੀ ਲੱਗ ਗਿਆ ਨਾ, ਇਹਦੇ 'ਚ ਮੇਰੀ ਕੋਈ ਗਲਤੀ ਨਹੀਂ ਹੈਗੀ। ਮੈਂ ਤਾਂ ਉਹ ਕੁੜੀ ਨੂੰ ਪਹਿਲਾਂ ਹੀ ਬਥੇਰਾ ਸਮਝਾਇਆ ਸੀਗਾ ਵੀ ਆਪਣਾ ਲੋਟ ਨਹੀਂ ਆਉਣਾ, ਤੂੰ ਆਹ ਗੱਲ ਨੂੰ ਰਹਿਣ ਦੇ, ਪਰ ਉਹਨੇ ਜਿੱਦ ਕਰੀ, ਤਾਂ ਕਰਕੇ ਮੈਨੂੰ ਵਿਆਹ ਕਰਾਉਣਾ ਪੈ ਗਿਆ। ਪਰ ਮੈਂ ਉਹਦੇ ਨਾਲ ਨਹੀਂ ਰਹਿਣਾ, ਕਿਵੇਂ ਮਰਜ਼ੀ ਕਰੋ ਬਾਈ, ਉਹਨੂੰ ਇੱਥੋਂ ਭੇਜੋ ਤੁਸੀਂ।
ਗੱਲ ਸੁਣ ਲੈ ਪ੍ਰਗਟਾ, ਗਲਤੀ ਤਾਂ ਤੇਰੀ ਵੀ ਹੈ। ਜੇ ਤੂੰ ਆਪਦੇ ਆਪ 'ਚ ਬੜਾ ਸੱਚਾ ਬਣੀ ਜਾਏਗਾ, ਸੱਚਾ ਤਾਂ ਤੂੰ ਵੀ ਨਹੀਂ ਹੈਗਾ ਗਾ। ਪਹਿਲੀ ਗੱਲ ਤਾਂ ਮੇਰੇ ਤੋਂ ਤੂੰ ਐਡੀ ਵੱਡੀ ਗੱਲ ਲੁਕੋਈ, ਬਾਕੀ ਦੂਜਾ ਉਹ ਕੁੜੀ ਨਾਲ ਵਿਆਹ ਕਰਾ ਕੇ ਹੁਣ ਤੂੰ ਮੁੱਕਰਦਾ ਗਾ।
ਬਾਈ, ਤੇਰੇ ਤੋਂ ਤਾਂ ਮੈਂ ਗੱਲ ਤਾਂ ਲੁਕੋਈ ਹੈ ਕਿਉਂਕਿ ਮੈਂ ਉਸ ਕੁੜੀ ਨਾਲ ਰਹਿਣੀ ਨਹੀਂ ਸੀ, ਨਾ ਉਹਨੂੰ ਮੈਂ ਇਸ ਘਰੇ ਲੈ ਕੇ ਆਉਣਾ ਸੀਗਾ। ਬਾਕੀ ਰਹੀ ਗੱਲ ਵਿਆਹ ਦੀ, ਇਹ ਚ ਕਿੱਡੀ ਗੱਲ ਹੈਗੀ, 4 ਰੁਪਏ ਦੇ ਕੇ ਨਿਬੇੜ ਦਿਓ।
ਤੂੰ ਕਹਿਤਾ 4 ਰੁਪਏ ਦੇ ਕੇ ਨਿਬੇੜ ਦੋ, ਉਹ ਜਿਹੜੀ ਨਾ ਅਗਲੀ ਨਾਲ ਵਿਆਹ ਕਰਾਇਆ ਉਹਦੇ ਦਿਲ ਤੇ ਕੀ ਬੀਤੂਗੀ?
ਬੀਤਣੀ ਕੀ ਆ ਬਾਈ, ਹੁਣ ਕਿਹੜਾ ਮੁੰਡਿਆਂ ਦੀ ਘਾਟ ਹੈਗੀ, ਹੋਰ ਮੁੰਡਾ ਮਿਲ ਜੂਗਾ ਕੋਈ।
ਸਮਝਾਇਆ ਸੀ, ਉਹ ਨਹੀਂ ਪਰ ਜਾਣ ਵਾਲੀ ਹੈਗੀ ਘਰੋਂ। ਦੇਖ, ਰਹਿਣਾ ਤਾਂ ਤੈਨੂੰ ਉਹਦੇ ਨਾਲ ਹੀ ਪੈਣਾਗਾ।
ਬਾਈ ਦੇਖੋ,
ਤੇ ਸਿੱਧੀ ਜੀ ਗੱਲ ਤੈਨੂੰ ਮੈਂ ਹੋਰ ਦੱਸਦਾ, ਉਹ ਇਸ ਘਰ 'ਚ ਇੱਥੋਂ ਨਹੀਂ ਜਾਂਦੀ ਗੀ, ਇੱਥੇ ਹੀ ਰਹੂਗੀ।
ਦੇਖੋ ਬਾਈ, ਜੇ ਤੁਸੀਂ ਉਹਨਾਂ ਧੱਕੇ ਨਾਲ ਹੀ ਕਹਿੰਦੇ ਹੋ ਤਾਂ ਮੈਂ ਉਹਨੂੰ ਆਪਦੇ ਨਾਲ ਨਹੀਂ ਰੱਖਣਾ। ਨਹੀਂ ਕੱਢਣਾ ਨਾ ਕੱਢੋ ਉਹਨੂੰ ਘਰੋਂ, ਪਰ ਇਹ ਨਾ ਆਖਿਓ ਵੀ ਮੈਂ ਉਹਨੂੰ ਆਪਦੇ ਘਰ ਵਾਲੀ ਹੋਣ ਦਾ ਹੱਕ ਦੇ ਦੂੰਗਾ।
ਦੇਖ ਪ੍ਰਗਟਾ, ਗੱਲ ਸੁਣ ਲੈ ਮੇਰੀ, ਉਹ ਵੀ ਕਿਸੇ ਦੀ ਧੀ ਭੈਣ ਹੈ, ਵਿਆਹ ਕਰਾਇਆ ਤੂੰ ਉਹਦੇ ਨਾਲ। ਕੰਨ ਖੋਲ ਕੇ ਗੱਲ ਸੁਣ ਲੈ, ਰਹਿਣਾ ਤਾਂ ਤੈਨੂੰ ਉਸੇ ਨਹੀਂ ਪਊਗਾ, ਤੇ ਨਹੀਂ ਫਿਰ ਤੂੰ ਵੀ ਵਗ ਜਾ ਇੱਥੋਂ।
ਕੋਈ ਗੱਲ ਨਹੀਂ ਬਈ, ਜੇ ਜ਼ਿਆਦਾ ਕਰਦੇ ਹੋ ਨਾ ਤਾਂ ਮੈਂ ਘਰ ਛੱਡ ਦੂੰਗਾ, ਪਰ ਮੈਂ ਉਹਦੇ ਨਾਲ ਰਹਿਣ ਵਾਲਾ ਨਹੀਂ ਹੈਗਾ ਤੇ ਨਾ ਹੀ ਮੈਂ ਉਹਨੂੰ ਰੱਖਣਾ ਆਪਦੇ ਨਾਲ।
ਉਹ ਸ਼ਰਮ ਮੰਨ ਓਏ ਮਾੜੀ ਮੋਟੀ, ਜ਼ਬਾਨ ਲੜਾਉਣਾਗਾ। ਛੋਟਾ ਜਿਹਾ ਸੀ ਤੂੰ, ਤੈਨੂੰ ਜਵਾਕਾਂ ਵਾਂਗੂ ਪਾਲਿਆ।
ਫਿਰ ਬਈ ਤਾਂ ਹੀ ਮੈਂ ਵੀ ਕਹਿਣਾ ਹੈਗਾ ਵੀ ਤੁਸੀਂ ਵੀ ਮੇਰੀ ਗੱਲ ਨੂੰ ਸਮਝ ਲਓ। ਜਦੋਂ ਸਾਰੀ ਉਮਰ ਮੇਰੀ ਉਹਦੇ ਨਾਲ ਬਣੀ ਨਾ, ਫਿਰ ਉਹਦੇ ਨਾਲ ਮੈਂ ਰਹਿ ਕੇ ਵੀ ਕੀ ਕਰੂੰਗਾ?
ਉਹ ਫਿਰ ਵਿਆਹ ਕਿਉਂ ਕਰਾਇਆ ਸੀ ਉਹਦੇ ਨਾਲ?
ਬਸ ਗਲਤੀ ਹੋ ਗਈ, ਇਹੀ ਤਾਂ ਸਾਰਿਆਂ ਤੋਂ ਵੱਡੀ ਗਲਤੀ ਕੀਤੀ ਵੀ ਉਹਦੇ ਨਾਲ ਵਿਆਹ ਕਰਵਾਇਆ ਮੈਂ।
ਗਲਤੀ ਹੋ ਗਈ। ਵਿਆਹ ਕਰਾ ਕੇ ਅਗਲੀ ਨੂੰ ਛੱਡ ਦੋ, ਬਾਅਦ ਚ ਕਹਿ ਦੋ ਗਲਤੀ ਹੋ ਗਈ। ਐ ਨਹੀਂ ਨਾ ਹੁੰਦਾ ਹੁੰਦਾ, ਬਹੁਤ ਵੱਡੀਆਂ ਗੱਲਾਂ ਹੁੰਦੀਆਂ ਨੇਗੀਆਂ ਵਿਆਹ ਦੀਆਂ ਇਹ।
ਤੇ ਉਹਨੇ ਕਿਹੜਾ ਬਾਈ ਫਿਰ ਆਪਦੇ ਘਰਦਿਆਂ ਦੀ ਮਰਜ਼ੀ ਨਾਲ ਹੀ ਕਰਾਇਆ, ਉਹਨੇ ਵੀ ਤਾਂ ਬਾਹਰੋਂ ਬਾਹਰ ਹੀ ਕਰਾਇਆ ਹੈਗਾ। ਹੁਣ ਨੂੰ ਕੀ ਨਹੀਂ ਹੋ ਸਕਦਾ, ਹੁਣ ਤਾਂ ਕਿਤੇ ਹੋਰ ਵੀ ਤੋਰ ਦੇਣਗੇ ਉਹਦੇ ਘਰ ਦੇ, ਇੱਕ ਵਾਰੀ ਆਪਦੇ ਘਰੇ ਵਗ ਜੇ ਉਹ।
ਉਹ ਤੇਰੇ ਤੇ ਵਿਸ਼ਵਾਸ ਕਰਕੇ ਕਰਾਇਆ ਸੀ ਉਹਨੇ ਵਿਆਹ।
ਦੇਖ ਬਾਈ, ਗੱਲ ਹੈ ਮੇਰੇ ਕੋਲੇ ਸਿੱਧੀ ਜੀ, ਰਹਿਣ ਨੂੰ ਕਿਵੇਂ ਮਰਜ਼ੀ ਰਹੀ ਜਾਵੇ, ਬਸ ਐਂ ਨਾ ਆਖੇ ਵੀ ਮੈਂ ਉਹਦੇ ਘਰ ਵਾਲਾ ਬਣ ਕੇ ਰਹਿ ਲੂੰਗਾ। ਬਾਕੀ ਅੱਗੇ ਤੇਰੀ ਮਰਜ਼ੀ ਰਹੇਗੀ, ਧੱਕੇ ਨਾਲ ਤਾਂ ਫਿਰ ਕੁਛ ਮਰਜ਼ੀ ਕਰ ਲਓ ਤੁਸੀਂ।
ਤੇ ਤੂੰ ਵੀ ਫਿਰ ਗੱਲ ਸੁਣ ਲੈ, ਉਹ ਵੀ ਇਸੇ ਘਰ 'ਚ ਹੀ ਰਹੂਗੀ ਹੁਣ।
ਪ੍ਰਗਟ ਤੁਸੀਂ?
ਹਾਂ ਮੈਂ। ਤੂੰ ਮੈਨੂੰ ਇਹ ਦੱਸ ਵੀ ਤੂੰ ਇੱਥੇ ਕੀ ਕਰਨ ਆਈ ਆ?
ਤੁਸੀਂ ਤਾਂ ਨਹੀਂ ਆਏ, ਮੁੜ ਕੇ ਮੇਰੇ ਨਾਲ ਫੋਨ ਤੇ ਵੀ ਨਹੀਂ ਗੱਲ ਕੀਤੀ, ਫਿਰ ਮੈਂ ਹੋਰ ਕੀ ਕਰਦੀ?
ਤੈਨੂੰ ਆਪ ਨਹੀਂ ਸਮਝ ਆਉਣਾ ਚਾਹੀਦਾ ਸੀਗਾ ਵੀ ਮੈਂ ਗੱਲ ਕਿਉਂ ਨਹੀਂ ਕਰ ਰਿਹਾ।
ਕਿਉਂ ਨਹੀਂ ਕਰ ਰਿਹਾ?
ਤੈਨੂੰ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਵੀ ਕਿਉਂ ਨਹੀਂ ਗੱਲ ਕਰ ਰਿਹਾ। ਮੈਂ ਕੋਈ ਤੇਰੇ ਨਾਲ ਵਿਆਹ ਵੀ ਨਹੀਂ ਕਰਾਉਣਾ ਚਾਹੁੰਦਾ ਸੀ, ਨਾ ਤੈਨੂੰ ਇਸ ਘਰੇ ਲੈ ਕੇ ਆਉਣਾ ਚਾਹੁੰਦਾ ਸੀ। ਹੁਣ ਤੱਕ ਤਾਂ ਤੈਨੂੰ ਆਪਦੇ ਘਰੇ ਚੱਲ ਜਾਣਾ ਚਾਹੀਦਾ ਸੀ।
ਫਿਰ ਪਹਿਲਾਂ ਮੇਰੇ ਨਾਲ ਕੋਰਟ ਮੈਰਿਜ ਕਾਹਤੋਂ ਕਰਵਾਈ ਸੀਗੀ?
ਕੋਰਟ ਮੈਰਿਜ ਦਾ ਕੀ ਹੈ, ਕਦੋਂ ਮਰਜ਼ੀ ਤੁੜਵਾ ਲਾ ਉਹ ਤਾਂ।
ਫਿਰ ਐ ਨਹੀਂ, ਉਹ ਹੋਰ ਹੀ ਕੁੜੀਆਂ ਹੋਣਗੀਆਂ ਜਿਹੜੀਆਂ ਡਰ ਕੇ ਭੱਜ ਜਾਂਦੀਆਂ। ਮੈਂ ਭੱਜਣ ਵਾਲਿਆਂ ਚੋਂ ਨਹੀਂ, ਮੈਂ ਭਜਾਉਣ ਵਾਲਿਆਂ ਚੋਂ ਆ।
ਦੇਖ, ਮੈਂ ਤਾਂ ਤੇਰੇ ਨਾਲ ਰਹਿਣਾ ਨਹੀਂਗਾ, ਧੱਕੇ ਨਾਲ ਕਿਵੇਂ ਮਰਜ਼ੀ ਰਹੀ ਚੱਲ ਇੱਥੇ। ਇਹੋ ਜਿਹਾ ਤੂੰ ਮੇਰੇ ਘਰਦਿਆਂ ਨੂੰ ਮਗਰ ਲਾ ਲਿਆ ਆਪਦੇ।
ਫਿਰ ਹੁਣ ਮੈਂ ਤਾਂ ਕਿਸੇ ਪਾਸੇ ਦੀ ਵੀ ਨਹੀਂ ਰਹੀ, ਨਾ ਮੈਂ ਘਰੇ ਜਾਣ ਜੋਗੀ ਆ।
ਕਿਸੇ ਕਿਉਂ, ਘਰੇ ਜਾਣ ਨੂੰ ਤੈਨੂੰ ਕੀ ਹੋਇਆ? ਘਰੇ ਚੱਲ ਜਾ।
ਮੈਂ ਘਰੇ ਦੱਸਤਾ ਵੀ ਮੈਂ ਤੁਹਾਡੇ ਨਾਲ ਮੈਰਿਜ ਕਰਵਾ ਲਈ।
ਫਿਰ ਘਰਦਿਆਂ ਨੂੰ ਕਹਿ ਦੇ ਵੀ ਉਹ ਤਾਂ ਮੁੱਕਰ ਗਿਆ ਵਿਆਹ ਤੋਂ।
ਹੁਣ ਨਹੀਂ ਕਹਿ ਸਕਦੀ ਮੈਂ, ਹੁਣ ਮੇਰੇ ਕੋਲੇ ਕੋਈ ਰਾਸਤਾ ਨਹੀਂ ਹੈਗਾ ਗਾ।
ਜੇ ਘਰਦਿਆਂ ਨੂੰ ਦੱਸੇਂਗੀ ਨਾ, ਰਸਤੇ ਤਾਂ ਆਪੇ ਨਿਕਲੇ ਆਉਣਗੇ। ਇਹ ਕਹਿ ਵੀ ਮੈਂ ਜਾਣਬੁੱਝ ਕੇ ਕਰਨਾ ਹੁਣ ਤੇਰੇ ਨਾਲ ਇੱਥੇ ਜਾਣਬੁੱਝ ਕੇ ਰਹਿਣਾ।
ਮੈਂ ਤੁਹਾਨੂੰ ਇੱਕ ਵਾਰੀ ਕਹਿਤਾ ਨਾ, ਮੈਂ ਤੁਹਾਡੇ ਨਾਲ ਹੀ ਰਹਿਣਾ, ਤੁਹਾਡੇ ਘਰ ਹੀ ਰਹਿਣਾ, ਹੁਣ ਮੈਂ ਕਿਤੇ ਨਹੀਂ ਜਾਣਾ ਹੈਗਾ, ਤੁਹਾਨੂੰ ਵੀ ਰੱਖਣਾ ਹੀ ਪਊਗਾ ਮੈਨੂੰ।
ਰਹਿ ਲਾ ਜੀ ਸਦਕੇ ਰਹਿ, ਪਰ ਇਹ ਨਾ ਉਮੀਦ ਰੱਖੀ ਵੀ ਮੈਂ ਤੈਨੂੰ ਆਪਦੇ ਘਰ ਵਾਲੇ ਦੇ ਹੱਕ ਨਾਲ ਰੱਖ ਲੂੰਗਾ ਇੱਥੇ। ਨਾ ਮੇਰੇ ਤੇ ਕੋਈ ਰੋਬ ਜਮਾਈ ਵੀ ਮੈਂ ਤੇਰੇ ਘਰ ਵਾਲਾ ਹੈਗਾ। ਰਹਿਣ ਨੂੰ ਕਿਵੇਂ ਮਰਜ਼ੀ ਰਹੀ ਜਾ ਇੱਥੇ, ਮੈਨੂੰ ਕੋਈ ਫਰਕ ਨਹੀਂ ਪੈਣ ਲੱਗਿਆ।
ਫਿਰ ਤੁਸੀਂ ਪਹਿਲਾਂ ਕੋਰਟ ਮੈਰਿਜ ਕਰਵਾਉਣ ਤੋਂ ਪਹਿਲਾਂ ਸੋਚਣਾ ਸੀ, ਪਹਿਲਾਂ ਕਿਉਂ ਮੇਰੇ ਨਾਲ ਮੈਰਿਜ ਕਰਵਾਈ ਸੀਗੀ?
ਬਸ ਉਹੀ ਤਾਂ ਸਾਰਿਆਂ ਤੋਂ ਵੱਡੀ ਗਲਤੀ ਹੋ ਗਈ ਮੇਰੇ ਤੋਂ ਵੀ ਤੇਰੇ ਨਾਲ ਵਿਆਹ ਕਰਵਾ ਲਿਆ।
ਗਲਤੀ ਤੁਹਾਡੇ ਤੋਂ ਨਹੀਂ, ਗਲਤੀ ਮੇਰੇ ਤੋਂ ਹੋਈ ਆ।
ਮੈਂ ਤਾਂ ਤੈਨੂੰ ਉਦੋਂ ਵੀ ਬਥੇਰਾ ਸਮਝਾਇਆ ਸੀ ਵੀ ਰਹਿਣ ਦਿੰਨੇ ਆ, ਕੋਈ ਨਾ ਪਹਿਲਾਂ ਘਰੇ ਗੱਲਬਾਤ ਕਰ ਲਾਂਗੇ। ਤੂੰ ਨਹੀਂ ਜਿੱਦ ਛੱਡੀ, ਅਗੇ ਨਾ ਪਹਿਲਾਂ ਕੋਰਟ ਮੈਰਿਜ ਕਰਾਵਾਂਗੇ।
ਤੁਸੀਂ ਵੀ ਉਦੋਂ ਕਿਹਾ ਸੀ ਵੀ ਮੈਰਿਜ ਤਾਂ ਮੈਂ ਤੁਹਾਡੇ ਨਾਲ ਹੀ ਕਰਵਾਉਣੀ ਹੈ, ਫਿਰ ਮੈਂ ਕਿਹਾ ਬਾਅਦ ਚ ਵੀ ਕਰਵਾਉਣੀ ਹੈ, ਤਾਂ ਹੁਣ ਕਿਉਂ ਨਹੀਂ ਹੁਣੀ ਕਰਵਾ ਲੈਂਦੇ ਆ?
ਕਹਿਣ ਨੂੰ ਤਾਂ ਬੰਦਾ ਸੌ ਕੁਛ ਕਹਿ ਦਿੰਦਾ ਹੁੰਦਾ ਹੈ। ਕੀ ਜਿਨ੍ਹਾਂ ਦੀ ਕੋਈ ਫਰੈਂਡਸ਼ਿਪ ਹੁੰਦੀ ਹੈ, ਉਹ ਹਰੇਕ ਵਿਆਹ ਹੀ ਕਰਵਾਉਂਦੇ ਹੁੰਦੇ ਆ?
ਤੁਸੀਂ ਸਾਰੇ ਮੁੰਡੇ ਇੱਕੋ ਜਿਹੇ ਹੁੰਨੇ ਹੋ। ਤੁਹਾਡਾ ਕੀ ਹੈ, ਤੇਰਾ ਕੀ ਗਿਆ? ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ ਨਾ। ਜੇ ਮੇਰੀ ਥਾਂ ਤੇ ਤੇਰੀ ਭੈਣ ਹੁੰਦੀ, ਫੇਰ ਤੁਹਾਡੇ ਦਿਲ ਤੇ ਕੀ ਬੀਤਦੀ, ਜੇ ਉਹਦੇ ਨਾਲ ਕੋਈ ਮੁੰਡਾ ਐਵੇਂ ਹੀ ਕਰਦਾ ਜਿਵੇਂ ਤੁਸੀਂ ਮੇਰੇ ਨਾਲ ਕੀਤੀ ਆ?
ਜ਼ੁਬਾਨ ਸੰਭਾਲ ਕੇ ਗੱਲ ਕਰ। ਮੇਰੀ ਭੈਣ ਬਾਰੇ ਨਾ ਵੱਧ ਘੱਟ ਬੋਲਣ ਦੀ ਲੋੜ ਨਹੀਂ ਹੈਗੀ। ਇੱਥੇ ਹੀ ਸੰਗੀ ਦੱਬ ਦੂੰ ਤੇਰੀ ਮੈਂ।
ਕਿਉਂ, ਆਪਦੀ ਭੈਣ ਬਾਰੇ ਤੈਨੂੰ ਇੰਨਾ ਦਰਦ ਹੋਇਆ? ਮੈਂ ਵੀ ਤਾਂ ਕਿਸੇ ਦੀ ਭੈਣ ਆਗੀ।
ਮੇਰੀ ਭੈਣ ਨੇ ਤੇਰੇ ਵਾਂਗੂ ਭੱਜ ਕੇ ਵਿਆਹ ਨਹੀਂ ਸੀ ਕਰਵਾਇਆ, ਘਰਦਿਆਂ ਦੀ ਮਰਜ਼ੀ ਨਾਲ ਕਰਵਾਇਆ ਉਹਨੇ।
ਮੈਂ ਕਿਹੜਾ ਕੱਲੀ ਭੱਜ ਕੇ ਆ ਗਈ? ਜੇ ਤੁਸੀਂ ਮੇਰੇ ਨਾਲ ਕੋਰਟ ਮੈਰਿਜ ਕਰਵਾਈ, ਮੈਂ ਵੀ ਤਾਂ ਤਾਂ ਹੀ ਆਈ ਹੈਗੀ। ਤੁਸੀਂ ਤਾਂ ਮੇਰਾ ਫੋਨ ਵੀ ਨਹੀਂ ਚੱਕ ਰਹੇਗੇ।
ਸਮਝਦਾਰ ਨੂੰ ਤਾਂ ਕਹਿੰਦੇ ਇਸ਼ਾਰਾ ਹੀ ਕਾਫੀ ਹੁੰਦਾ ਹੈਗਾ। ਤੂੰ ਤਾਂ ਉਹ ਵੀ ਨਹੀਂ ਸਮਝ ਸਕੀ। ਹੁਣ ਨੂੰ ਤਾਂ ਤੈਨੂੰ ਉਹਦੇ ਘਰੇ ਹੋਣਾ ਚਾਹੀਦਾ ਸੀ, ਨਾ ਕਿ ਇੱਥੇ ਮੇਰੇ ਘਰੇ।
ਅੱਛਾ, ਸੋਨੂੰ ਕੀ ਲੱਗਿਆ, ਮੇਰੀ ਜ਼ਿੰਦਗੀ ਖਰਾਬ ਕਰਕੇ ਤੁਸੀਂ ਹੋਰ ਥਾਂ ਮੈਰਿਜ ਕਰਵਾ ਲਓਗੇ? ਹੁਣ ਮੈਂ ਤੇਰਾ ਵੀ ਨਹੀਂ ਦਿੰਦੀ ਹੋਣਾ, ਇਹ ਤਾਂ ਭੁੱਲ ਜਾਓ ਤੁਸੀਂ ਵੀ ਤੁਹਾਡੀ ਮੈਂ
ਵਿਆਹ ਤਾਂ ਮੈਂ ਵਿਆਹ ਤਾਂ ਨਾ ਮੈਂ ਕਰਵਾ ਕੇ ਰਹੂੰਗਾ। ਤੂੰ ਲਾ ਲਈ ਜ਼ੋਰ ਜਿੰਨਾ ਤੇਰੇ ਤੋਂ ਲੱਗਦਾ ਹੈ। ਕਰਵਾਉਂਗਾ ਵੀ ਉੱਥੇ ਜਿੱਥੇ ਮੇਰੀ ਭਾਬੀ ਨੇ ਕਿਹਾ ਹੈਗਾ।
ਚੱਲ ਦੇਖਦੀ ਆ ਮੈਂ ਵੀ ਤੁਹਾਡੀ ਭਾਬੀ ਤੇ ਤੁਸੀਂ ਕਿਵੇਂ ਮੈਰਿਜ ਕਰਵਾਉਨੇ ਹੋ।
ਗੱਲ ਸੁਣ ਲੈ ਮੇਰੀ ਧਿਆਨ ਨਾਲ। ਇੱਥੇ ਕਿਸੇ ਵੀ ਗੱਲ ਦੇ ਵਿੱਚ ਬੋਲਣ ਦੀ ਕੋਸ਼ਿਸ਼ ਕੀਤੀ ਹੈ ਨਾ, ਤਾਂ ਉਹਦਾ ਹਿਸਾਬ ਲਾ ਲਈ। ਐ ਨਾ ਸਮਝੀ ਜੇ ਤੈਨੂੰ ਇਸ ਘਰੇ ਰਹਿਣ ਦੇਤਾ ਤਾਂ ਇਹ ਘਰ ਵੀ ਤੇਰਾ ਹੋ ਗਿਆ।
ਮੇਰੇ ਹੁੰਦੇ ਤੁਹਾਡੀ ਮੈਰਿਜ ਕਦੇ ਵੀ ਨਹੀਂ ਹੋ ਸਕਦੀ, ਨਾ ਹੀ ਮੈਂ ਹੋਣ ਦੇਵਾਂ, ਨਾ ਹੀ ਮੈਂ ਇਹ ਘਰ ਹੁਣ ਕਿਤੇ ਛੱਡ ਕੇ ਜਾਵਾਂ, ਇੱਥੇ ਹੀ ਰਵਾਂਗੀ।
ਦੇਖਦਾ ਕਿੰਨਾ ਕੁ ਟਾਈਮ ਛੱਡ ਕੇ ਨਹੀਂ ਜਾਂਦੀ।
ਚੱਲ ਮੈਂ ਵੀ ਦੇਖਦੀ ਆ ਫਿਰ ਤੁਸੀਂ ਕੀ ਕਰਦੇ ਹੋ। ਇਹ ਉਹੀ ਪ੍ਰਗਟ ਆ ਜਿਹੜਾ ਮੇਰੇ ਨਾਲ ਐਡੇ ਐਡੇ ਵਾਅਦੇ ਕਰਦਾ ਸੀ, ਇਹ ਕਿਵੇਂ ਬਦਲ ਸਕਦਾ? ਕੋਈ ਨਾ ਕੋਈ ਗੱਲ ਤਾਂ ਹੈਗੀ ਆ, ਪਤਾ ਤਾਂ ਮੈਂ ਕਰਕੇ ਰਹੂੰਗੀ।
ਨਾਲ ਦੇਖ ਲਾ ਕਿੰਨੀ ਸ਼ਰਮ ਲਾਈ ਹੋਈ ਹੈਗੀ।
ਅਮਨ ਦੀਦੀ।
ਆ ਜਾ ਆ ਜਾ ਭੈਣੇ, ਨੰਗਿਆ ਗਾਹਾਂ।
ਲੈ ਆ ਬੈਠੀ ਆ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਆ?
ਠੀਕ ਹੈ ਬਸ।
ਕਿੱਧਰ ਗਏ? ਕੋਈ ਦੀਂਦਾ ਹੀ ਨਹੀਂ।
ਘਰੇ ਹੀ ਨੇ। ਤੇਰਾ ਬਾਈ ਖੇਤ ਗਿਆ ਹੋਇਆ ਹੈ ਤੇ ਤੈਨੂੰ ਪਤਾ ਹੀ ਹੈ ਬਸ ਥੋੜੇ ਮੋਟੇ ਕੰਮ ਜੇ ਨੇ, ਉਹ ਕੰਮ ਜੇ ਕਰਦਾ ਫਿਰਦਾ ਪ੍ਰਗਟ ਵੀ।
ਅੱਛਾ, ਕੀ ਗੱਲ ਆ, ਐ ਬੁੱਸਿਆ ਜਿਹਾ ਮੂੰਹ ਕਰੀ ਬੈਠੀ, ਕੋਈ ਗੱਲ ਹੋ ਗਈ?
ਨਾ ਨਾ, ਗੱਲ ਤਾਂ ਕੀ ਹੋਣੀ ਹੈ, ਹੁਣ ਤੈਨੂੰ ਪਤਾ ਠੰਡ ਜੀ ਹੈ, ਸਿਰ ਦੁਖੀ ਜਾਂਦਾ ਤਾਂ ਕਰਕੇ ਇੰਜ ਮੂੰਹ ਹੋਇਆ ਪਿਆਗਾ।
ਮੈਂ ਤਾਂ ਨਾ ਆਈ ਸੀ ਤੇਰੇ ਕੋਲੇ, ਆਪਣੀ ਡਿਪੂ ਵਾਲੇ ਆਏ ਹੋਏ ਆ, ਮੈਂ ਕਿਹਾ ਚੱਲ ਆਪਾਂ ਸੂਟ ਲੈ ਆਉਂਦੀਆਂ, ਤਾਂ ਕਰਕੇ ਆਈ ਸੀਗੀ ਮੈਂ।
ਸੂਟ ਨੂੰ ਤਾਂ ਮੇਰਾ ਜੀ ਨਹੀਂ ਕਰਦਾ। ਕੀ ਦੇਖਦੀ ਐ? ਜੇ ਕੋਈ ਚੀਜ਼ ਦੀ ਲੋੜ ਹੈ ਤਾਂ ਚੱਕ ਕੇ ਲੈ ਜਾ।
ਨਾ ਨਾ, ਚੀਜ਼ ਦੀ ਤਾਂ ਮੈਨੂੰ ਕਾਹਨੂੰ ਲੋੜ ਆ। ਮੈਂ ਤਾਂ ਨਾ ਐਂ ਕਹਿੰਦੀ ਸੀ ਤੈਨੂੰ, ਕੱਲ ਨਾ ਕੋਈ ਕੁੜੀ ਜੀ ਆਈ ਸੀਗੀ ਤੁਹਾਡੇ ਘਰੇ।
ਕੱਲ?
ਤੁਹਾਡੀ ਰਿਸ਼ਤੇਦਾਰੀ ਚ ਹੋਣੀ ਆ ਕੋਈ।
ਅੱਛਾ।
ਹਾਂ, ਘਰ ਪੁੱਛਦੀ ਫਿਰਦੀ ਸੀਗੀ। ਮੈਂ ਕਿਹਾ ਚੱਲ ਵਿਚਾਰੀ ਕਿਤੇ ਗਾਹਾਂ ਹੀ ਨਾ ਟੱਪ ਜੇ। ਮੈਂ ਭਾਈ ਦੱਸਤਾ ਫਿਰ, ਮੈਂ ਕਿਹਾ ਉਹ ਘਰ ਆ ਕੋਈ ਤੇਰੀ ਰਿਸ਼ਤੇਦਾਰੀ ਚੋਂ ਸੀ ਉਹ?
ਨਹੀਂ, ਰਿਸ਼ਤੇਦਾਰੀ ਚ ਤਾਂ ਨਹੀਂ ਸੀ।
ਪਰ ਉਹ ਤਾਂ ਮੈਨੂੰ ਕਹਿੰਦੀ ਮੈਂ ਰਿਸ਼ਤੇਦਾਰੀ 'ਚ ਉਹਨਾਂ ਦੇ।
ਹੋਰ ਕੀ ਦੱਸਦੀ ਸੀ ਤੈਨੂੰ?
ਦੱਸਿਆ ਤਾਂ ਵਾਹਵਾ ਕੁਛ ਸੀਗਾ, ਤੈਨੂੰ ਪਤਾ ਫਿਰ ਮੇਰੇ ਗੱਲ ਛੇਤੀ ਛੇਤੀ ਯਾਦ ਨਹੀਂ ਰਹਿੰਦੀ।
ਅੱਛਾ, ਭੁੱਲ ਗਈ?
ਹਾਂ, ਭੁੱਲ ਜੇ ਗਈ ਮੈਂ, ਪਤਾ ਨਹੀਂ ਕੀ ਕਹਿੰਦੀ ਸੀਗੀ ਮੈਨੂੰ। ਤੇ ਪ੍ਰਗਟ ਵੀ ਨਹੀਂ ਦੀਂਦਾ, ਪ੍ਰਗਟ ਕਿੱਧਰ ਗਿਆ?
ਪ੍ਰਗਟ ਤਾਂ ਖੇਤ ਗਿਆ ਹੋਇਆ ਹੈ, ਉਹਦੇ ਬਾਈ ਦੀ ਚਾਹ ਲੈ ਕੇ ਗਿਆ ਹੈ।
ਅੱਛਾ, ਤੇ ਫਿਰ ਚੰਡੀਗੜ੍ਹ ਤੋਂ ਆ ਗਿਆ ਸੀ ਪ੍ਰਗਟ?
ਪ੍ਰਗਟ ਦੀ ਤਾਂ ਕਦੋਂ ਦੀ ਪੜ੍ਹਾਈ ਪੂਰੀ ਹੋਈ ਹੈ, ਕਦ ਦਾ ਆ ਰਿਹਾ ਗਾ।
ਅੱਛਾ, ਚਲ ਵਧੀਆ। ਨਹੀਂ ਉੱਥੇ ਵੀ ਐਵੇਂ ਅਗਰੀ ਦੇ ਖਰਚੇ ਹੁੰਦੇ ਆ, ਕੀ ਫਾਇਦਾ, ਇੱਥੇ ਖੇਤੀਬਾੜੀ ਕਰੂਗਾ ਬਾਈ ਦੇ ਨਾਲ, ਵਧੀਆ ਰਹੂਗਾ।
ਹੋਰ ਭੈਣੇ, ਖਰਚੇ ਵਾਲੇ ਨੇ, ਜਵਾਕ ਕਿਹੜਾ ਪੜਾਉਣੇ ਸੌਖੇ ਪਏ ਨੇ।
ਹਾਂ, ਤੇ ਵਿਆਹ ਵੀ ਉਹਦਾ ਕੀ ਸੋਚਿਆ ਫਿਰ ਪ੍ਰਗਟ ਦੇ ਦਾ?
ਵਿਆਹ ਦਾ ਤਾਂ ਹਜੇ ਕੁਛ ਨਹੀਂ ਸੋਚਿਆ, ਬਸ ਹੁਣ ਕਰਦਾ ਸੀ ਤੇਰਾ ਬਾਈ, ਕਹਿੰਦਾ ਕਰ ਦਾਂਗੇ ਆਪਾਂ।
ਲੈ ਕੁੜੇ, ਆ ਬੁੜਾ ਤਾਂ ਹੋਈ ਜਾਂਦਾ ਉਹ, ਜਦੋਂ ਵਿਆਹ ਦੀ ਉਮਰ ਟੱਪ ਗਈ ਉਦੋਂ ਵਿਆਹ ਕਰੋਗੇ ਉਹਦਾ? ਵਿਆਹ ਕਰਕੇ ਪਰਾਂ ਨਿਬੇੜੋ ਕੰਮ, ਐਵੇਂ ਨਾਲੇ ਆਪਦੀ ਟੈਨਸ਼ਨ ਖਤਮ ਹੁੰਦੀ ਆ, ਬਰਾਬਰ ਦਾ ਹੋ ਜਾਊਗਾ ਤੁਹਾਡੇ।
ਹੋਰ ਹਾਂ ਹਾਂ, ਐ ਤਾਂ ਸਾਨੂੰ ਕੋਈ ਨਹੀਂ ਉਹ ਵੀ ਬਰਾਬਰ ਦਾ ਹੋ ਜੂਗਾ ਚੱਲ।
ਜੇ ਭਾਈ ਨਹੀਂ, ਜੇ ਨਹੀਂ ਕੋਈ ਕੁੜੀ ਨਿਗਾਹ 'ਚ ਹੈਗੀ, ਮੈਂ ਕਰਾ ਦਿੰਨੀ ਆ ਰਿਸ਼ਤਾ। ਸਾਡੇ ਰਿਸ਼ਤੇਦਾਰੀ 'ਚ ਬਥੇਰੀਆਂ ਕੁੜੀਆਂ, ਨਾਲੇ ਵਧੀਆ ਸਿਆਣੀਆਂ, ਘਰ ਸਾਂਭਣ ਵਾਲੀਆਂ।
ਉਦੋਂ ਤਾਂ ਭੈਣੇ ਤੂੰ ਵੀ ਨਹੀਂ ਬੋਲੀ, ਪਤਾ ਨਹੀਂ ਕਿੱਥੇ ਗਈ ਹੋਈ ਸੀ।
ਲੈ ਹੁਣ ਕੀ ਹੋ ਗਿਆ ਫਿਰ?
ਹੁਣ ਤਾਂ ਬਹੁਤ ਕੁਝ ਹੋ ਗਿਆ, ਹੁਣ ਤਾਂ ਤੂੰ ਐ ਪੁੱਛ ਵੀ ਕੀ ਨਹੀਂ ਹੋਇਆ।
ਲੈ ਕੁੜੇ, ਇਹੋ ਜਿਹਾ ਕੀ ਹੋ ਗਿਆ ਫਿਰ, ਦੱਸ ਦੇ ਮੈਨੂੰ ਹੁਣ।
ਲੈ ਸਾਰਾ ਕੁਛ ਤਾਂ ਤੈਨੂੰ ਪਤਾ ਹੈਗਾ, ਜਿਹੜੀ ਕੁੜੀ ਨੂੰ ਤੂੰ ਛੱਡ ਕੇ ਗਈ ਸੀ।
ਮੈਂ ਤੈਨੂੰ ਕਿਹਾ ਤਾਂ ਹੈ ਵੀ ਭਾਈ ਮੈਂ ਤਾਂ ਭੁੱਲ ਜਾਨੀ, ਇੰਨੀ ਭੁਲੱਕੜ ਆ ਮੈਂ। ਨਾਲੇ ਤੂੰ ਕਿਉਂ ਗੱਲ ਲੁਕਾਉਣੀ ਭਾਈ, ਤੈਨੂੰ ਤਾਂ ਪਤਾ ਮੇਰੇ ਸੁਭਾਅ ਦਾ, ਚੁਗਲੀ ਚਾਗਲੀ ਦੀ ਤਾਂ ਮੈਨੂੰ ਆਦਤ ਜਮਾ ਹੀ ਨਹੀਂ ਹੈਗੀ, ਨਾ ਹੀ ਭਾਈ ਮੈਨੂੰ ਲੋੜ ਆ, ਟਾਈਮ ਹੀ ਨਹੀਂ ਹੁੰਦਾ ਜੈ ਖਾਣੇ ਦਾ।
ਹਾਂ ਹਾਂ, ਤੈਨੂੰ ਤਾਂ ਜਮੀ ਆਦਤ ਨਹੀਂ।
ਮੈਨੂੰ ਐ ਲੱਗਦਾ ਜਿਵੇਂ ਤੂੰ ਮੈਨੂੰ ਕੁਝ ਕਹਿਣਾ ਚਾਹੁੰਦੀ ਆ।
ਨਾ ਨਾ, ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ, ਮੈਂ ਤੈਨੂੰ ਐ ਕਹਿੰਦੀ ਸੀਗੀ, ਮੈਂ ਕਿਹਾ ਪਹਿਲਾਂ ਤਾਂ ਤੂੰ ਰਿਸ਼ਤਾ ਕਰਵਾਇਆ ਨਹੀਂ, ਪਤਾ ਨਹੀਂ ਕਿੱਥੇ ਲੁਕੀ ਬੈਠੀ ਸੀ।
ਤੇ ਹੁਣ ਕਰਾ ਦਿੰਨੀ ਆ, ਹੁਣ ਕਿਹੜਾ ਗਾਹਾਂ ਦੀ ਵਿਆਹ ਕਰਾ ਲਿਆ ਉਹਨੇ?
ਬਸ ਹਾਂ ਹੀ ਸਮਝ, ਹੁਣ ਤਾਂ ਉਹਨੇ ਕਰਾ ਹੀ ਲਿਆ।
ਕਿਉਂ, ਰਿਸ਼ਤਾ ਪੱਕਾ ਕਰਤਾ ਉਹਦਾ ਕਿਤੇ?
ਕਾਹਨੂੰ ਕਰਿਆ? ਅੱਜ ਜਿਹੜੀ ਬਲਾ ਨੂੰ ਤੂੰ ਛੱਡ ਕੇ ਗਈ ਸੀ ਨਾ, ਜੇ ਕਿਤੇ ਗਾਹਾਂ ਟਪਾਈ ਹੁੰਦੀ ਤਾਂ ਜ਼ਿਆਦਾ ਦਿਨ ਨਾ ਦੇਖਣੇ ਪੈਂਦੇ।
ਨਹੀਂ, ਮੈਨੂੰ ਸਾਫ਼-ਸਾਫ਼ ਗੱਲ ਦੱਸ ਦੇ, ਇੰਨੀਆਂ ਬੁਝਾਰਤਾਂ ਜੀਆਂ ਮੇਰੇ ਤੋਂ ਨਹੀਂ ਬੁੱਝੀਆਂ ਜਾਂਦੀਆਂ। ਕੀ ਗੱਲ ਆ, ਸਾਫ਼-ਸਾਫ਼ ਦੱਸ ਮੈਨੂੰ।
ਆ ਮੈਂ ਕਿਹਾ ਜਿਹੜੀ ਕੁੜੀ ਨੂੰ ਤੂੰ ਕੱਲ ਗੇਟ ਤੇ ਛੱਡ ਗਈ ਆ, ਉਹ ਪ੍ਰਗਟ ਨਾਲ ਹੀ ਪੜ੍ਹਦੀ ਸੀਗੀ।
ਹਾਂ, ਅੱਛਾ, ਫਿਰ ਕੀ ਹੋ ਗਿਆ, ਕੁੜੀਆਂ ਪੜ੍ਹਦੀਆਂ ਹੀ ਹੁੰਦੀਆਂ ਗਾ।
ਓਹੋ, ਪੜ੍ਹਦੀ ਤਾਂ ਹੈ, ਪੜ੍ਹੀ ਚੱਲੇ, ਪਰ ਇਹਨਾਂ ਨੇ ਵਿਆਹ ਕਰਵਾ ਲਿਆ।
ਹਾਏ ਮੈਂ ਮਰ ਜਾਂ, ਵਿਆਹ ਕਰਾ ਲਿਆ?
ਹਾਂ।
ਲੈ ਕੁੜੇ, ਤੁਸੀਂ ਭਾਫ ਹੀ ਨਹੀਂ ਕੱਢੀ, ਕੀ ਗੱਲ ਆ, ਤੁਹਾਨੂੰ ਕੀ ਲੱਗਿਆ ਵੀ ਆਂਢ ਗੁਆਂਢ ਚ ਪਤਾ ਨਹੀਂ ਲੱਗਣਾ?
ਲੈ ਓਹੋ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ, ਮੈਨੂੰ ਤਾਂ ਆਪ ਉਹਦੀ ਪਤਾ ਲੱਗਿਆ ਜਦੋਂ ਘਰੇ ਆ ਗਈ।
ਲੈ, ਐਂ ਕਹਿੰਦੇ ਹੁੰਦੇ ਆ ਮੁੜ ਕੇ ਤਾਂ ਵੀ ਭਾਈ ਸਾਨੂੰ ਪਤਾ ਨਹੀਂ ਆ, ਨਾਲੇ ਘਰ 'ਚ ਨਾ ਪਤਾ ਹੋਵੇ, ਭਰਜਾਈ ਆ ਤੂੰ ਉਹਦੀ, ਤੈਨੂੰ ਤਾਂ ਭਾਈ ਉਹਨੇ ਦੱਸਿਆ ਹੀ ਹੋਣਾਗਾ।
ਲੈ
ਚੱਲ ਨਹੀਂ ਕਹਿੰਦੇ ਅਸੀਂ ਵੀ ਸਾਨੂੰ ਨਹੀਂ ਸੱਦਿਆ, ਫੇਰ ਕੀ ਹੋ ਗਿਆ, ਦੁਨੀਆ ਹੀ ਕਰਾਈ ਜਾਂਦੀ ਆ। ਚੰਗੀ ਗੱਲ ਆ ਭਾਈ ਕਰਾ ਲਿਆ ਤਾਂ।
ਓਹੋ ਭੈਣੇ, ਤੂੰ ਨਹੀਂ ਸਮਝਦੀ, ਸਾਥੋਂ ਤਾਂ ਲੁੱਕ ਰੱਖਿਆ। ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਗੇਟ ਚੱਕ ਕੇ ਕਹਿੰਦੀ ਕਿ ਮੈਂ ਤਾਂ ਤੇਰੀ ਦਰਾਣੀ ਐ।
ਕੁੜੀ ਤੂੰ ਸੱਚੀ ਕਹਿਣੀ ਆ?
ਲੈ ਭੈਣੇ, ਮੈਨੂੰ ਕੀ ਝੂਠ ਬੋਲ ਕੇ ਲੈਣਾ ਹੈ? ਮੈਂ ਤਾਂ ਸੱਚੀ ਕਹਿੰਦੀ ਆ, ਸਾਡੇ ਤਾਂ ਹੱਥਾਂ ਦੇ ਭਾਂਡੇ ਸੁੱਟੇ ਪਏ ਨੇ ਵੀ ਇਹਨੇ ਮੁੰਡੇ ਜਿਹੇ ਨੇ ਚੰਦ ਕੀ ਚਾੜਤਾ।
ਭੈਣੇ ਮੈਂ ਤੈਨੂੰ ਸਹੀ ਗੱਲ ਦੱਸਾਂ ਨਾ ਅਮਨ, ਤੇਰੇ 'ਚ ਤੇ ਉਹਦੇ 'ਚ ਤਾਂ ਬਾਹਲਾ ਹੀ ਫਰਕ ਆ। ਆ ਤੈਨੂੰ ਪਤਾ ਆਪਾਂ ਨੂੰ ਇਹੋ ਜਿਹੀਆਂ ਕਿੱਥੇ ਪਸੰਦ ਆ, ਜੁੰਡੇ ਜੇ ਖੁੱਲੇ ਰੱਖਣ ਵਾਲੀਆਂ। ਕੋਈ ਵਧੀਆ ਚੁੰਨੀ ਤਾਂ ਸਿਰ ਤੇ ਮੈਂ ਵੀ ਨਹੀਂ ਲਈ, ਐ ਨਾ ਕਹੀ। ਚੱਲ ਗੁੱਤ ਗੁੱਤ ਤਾਂ ਕਰ ਹੀ ਸਕਦੀ ਆ।
ਗੁੱਤ ਗੁੰਦ ਲੈ ਭੈਣੇ, ਗਲ 'ਚ ਚੁੰਨੀ ਰੱਖ ਲੈ ਹੈ, ਸੋਹਣੀ ਲੱਗਦੀ ਐ।
ਉਹੀ ਤਾਂ ਗੱਲ ਆ।
ਧੀ ਭੈਣ ਤਾਂ ਉਹੀ ਜੱਚਦੀ ਐ ਜਿਹੜੀ ਘਰ ਦੇ ਕੰਮਾਂ ਦੀ ਸਚਾਰੀ ਹੋਊ।
ਭੈਣੇ ਮੈਨੂੰ ਤਾਂ ਨਾ ਉਹਦਾ ਬੋਲਣ ਦਾ ਤਰੀਕਾ ਵੀ ਨਹੀਂ ਸਹੀ ਲੱਗਿਆ, ਹੋਰ ਹੀ ਨਾ ਐ ਹਿੱਲ ਹਿੱਲ ਕੇ ਜੇ ਗੱਲਾਂ ਕਰਦੀ ਆ, ਵੀ ਤੂੰ ਸਹੀ ਢੰਗ ਨਾਲ ਸਿੱਧੀ ਖੜੀ ਹੋ ਕੇ ਗੱਲ ਕਰ ਲੈ।
ਹੋਰ ਕੀ ਦੱਸਾਂ ਤੈਨੂੰ, ਤੰਗ ਤਾਂ ਰੋਂਦੇ ਸੀ। ਜੇ ਪਹਿਲਾਂ ਕਿਤੇ ਗੱਲ ਕਰ ਲਾਦੀ ਤੇ ਇਹਦਾ ਵਿਆਹ ਕਰਦਾ ਤੇ ਅਸੀਂ ਆਹ ਕਾਹਨੂੰ ਦੇਖਣੇ ਪੈਂਦੇ ਅੱਜ ਦਿਨ ਸਾਨੂੰ। ਕੀ ਪਤਾ ਕਿੱਥੋਂ ਆਈ ਹੈ ਕਿੱਥੋਂ ਨਾ ਕਲ ਜੋਗਣ ਜੀ।
ਨਹੀਂ ਚੱਲ ਕੋਈ ਨਾ, ਆ ਕਲਯੁਗਨ ਤਾਂ ਕਾਹਨੂੰ ਕਹਿੰਦੀ ਆ, ਕਹਿੰਦੇ ਹੁੰਦੇ ਆ ਕਿਸੇ ਨੂੰ ਮਾੜਾ ਵੀ ਨਹੀਂ ਬੋਲਣਾ ਚਾਹੀਦਾ, ਆਪ ਤਾਂ ਜਿਹੇ ਜੀ ਹੈਗੀ ਆ ਚੱਲ ਹੈਗੀ ਆ।
ਆਹੋ, ਸਾਨੂੰ ਤਾਂ ਬੜੇ ਫੁੱਲ ਗੁਜ਼ਾਰੇ ਨੇ ਇਹਨੇ।
ਨਹੀਂ ਚੱਲ ਕੋਈ ਨੀ, ਐਵੇਂ ਭਾਈ ਤੈਨੂੰ ਪਤਾ ਮੇਰੇ ਤੋਂ ਤਾਂ ਨਾ ਕਿਸੇ ਨਾਲ ਲੜਿਆ ਨਹੀਂ ਜਾਂਦਾ। ਜੇ ਉਹ ਆ ਗਈ ਨਾ, ਇੱਕ ਤਾਂ ਉਹਦਾ ਮੈਨੂੰ ਬੋਲਣ ਦਾ ਤਰੀਕਾ ਨਹੀਂ ਸਹੀ ਲੱਗਦਾ, ਐਵੇਂ ਭਾਈ ਤੁਹਾਡੇ ਘਰੇ ਕਲੇਸ਼ ਪੈ ਜਾਊਗਾ।
ਲੈ ਮੈਂ ਕਿਹੜਾ ਡਰਦੀ ਆ ਉਹ ਤੋਂ।
ਨਹੀਂ ਚੱਲ ਕੋਈ ਨੀ, ਐਵੇਂ ਇੰਨਾ ਨਾ ਬਲੱਡ ਵਧਾਇਆ ਕਰ ਤੂੰ, ਕੀ ਫਾਇਦਾ ਗਾ ਆ ਲੜਾਈ ਨੂੰ ਤੇ ਲੱਸੀ ਨੂੰ ਤਾਂ ਜਿੰਨਾ ਮਰਜ਼ੀ ਵਧਾ ਲਓ ਕਹਿੰਦੇ ਹੁੰਦੇ ਆ।
ਆਹੋ, ਕੱਲ ਦੀ ਭੂਤਨੀ ਸੀ ਮੈਂ ਚੱਦ, ਮੇਰਾ ਵੀ ਕਹਿੰਦੀ ਇਸ ਘਰ ਚੱਦ ਹੈਗਾ।
ਅੱਛਾ।
ਹਾਂ, ਆਉਂਦੀ ਅੱਡ ਪਾ ਕੇ ਬਹਿ ਗਈ, ਮੇਰੇ ਇੱਥੋਂ ਆਏ, ਮੇਰੇ ਆਏ ਆ, ਮੈਂ ਫਲਾਨਾ, ਮੈਂ ਢਮਕਾ, ਸੌ ਸੌ ਕੁਛ ਨੇ ਆਤਾ ਮਿੰਟ ਚ ਦੀ।
ਨਹੀਂ ਮੈਂ ਚੱਲ ਤੂੰ ਮੇਰੀ ਗੱਲ ਸੁਣ, ਵਿਆਹ ਕਰਾਇਆ ਗਾ ਇਹਨਾਂ ਨੇ ਕਿ ਉਹ ਕੀ ਕਹਿੰਦੇ ਹੁੰਦੇ ਆ ਜੈਖਾਨੇ ਦਾ ਕੋਰਟ ਮੈਰਿਜ?
ਭੈਣੇ ਪਤਾ ਨਹੀਂ ਕੀ ਕਰਵਾਇਆ।
ਕੀ ਪਤਾ ਝੂਠ ਬੋਲਦੀ ਹੋਵੇ, ਕੋਈ ਕਾਗਜ਼ ਪੱਤਰ ਦੇਖਿਆ ਤੁਸੀਂ ਉਹਦੇ?
ਆਹੋ, ਤੇਰਾ ਭਰਾ ਕਹਿੰਦਾ ਸੀ ਅਕੇ ਫਾਰਮ ਜੇ ਚੱਕੀ ਫਿਰਦੇ ਵੱਡੇ ਵੱਡੇ ਜੇ, ਅਕੇ ਸਰਕਾਰੀ ਨੇ, ਜੇ ਅਕੇ ਨੇ ਕੇਸ ਕਰਤਾ ਸਾਰੇ ਜੇਲ੍ਹ 'ਚ ਜਾਵਾਂਗੇ।
ਹਾਂ ਹਾਂ ਭੈਣੇ, ਗੱਲ ਤਾਂ ਮੈਂ ਵੀ ਸੁਣੀ ਆ, ਇਹ ਗੱਲ ਜਮਾ ਸੱਚੀ ਆ। ਨਾਲੇ ਜੇ ਇਹਨਾਂ ਨੇ ਕੋਰਟ ਮੈਰਿਜ ਕਰਵਾਈ ਆ, ਤੁਸੀਂ ਕੁਛ ਕਹੋਗੇ ਨਾ ਅਗਲੀ ਮਿੰਟ 'ਚ ਪੁਲਿਸ ਸੱਦ ਲੂਗੀ।
ਹੈਂ?
ਤੇ ਹੋਰ ਹੁਣ ਤੂੰ ਤਾਂ ਐਵੇਂ ਕਾਮਲੀ ਹੋਈ ਉਹਦੇ ਨਾਲ ਲੜੀ ਜਾਨੀ ਆ, ਐਵੇਂ ਨਾ ਤੂੰ ਲੜ, ਕੁਛ ਨਹੀਂ ਹੁੰਦਾ, ਆਪੇ ਵਗ ਜੂਗੀ ਉਹ, ਕੀ ਆ, ਇੱਕ ਦੋ ਦਿਨ ਰਹੂਗੀ। ਨਾਲੇ ਆ ਚੰਡੀਗੜ੍ਹ ਵਾਲੀਆਂ ਤਾਂ ਬਾਹਲਾ ਟਾਈਮ ਪਿੰਡਾਂ 'ਚ ਕਿੱਥੇ ਰਹਿ ਸਕਦੀਆਂ।
ਆਹੋ, ਮੈਨੂੰ ਨੀ ਲੱਗਦਾ ਲੱਛਣ ਉਹਦੇ ਜਾਣ ਵਾਲੇ, ਜਿਹੜੇ ਹਿਸਾਬ ਤੇ ਬੋਲਦੀ ਸੀ, ਐਡੀ ਗਿੱਠ ਦੀ ਤਾਂ ਜ਼ਬਾਨ ਲੱਗੀ ਐ ਪੁੱਤੀ ਦੇ।
ਨਹੀਂ ਚੱਲ ਕੋਈ ਨਾ, ਰੌਣਕ ਲੱਗੀ ਰਿਹਾ ਕਰੂਗੀ ਘਰ 'ਚ, ਬੋਲਣ ਵਾਲਾ ਬੰਦਾ ਵੀ ਚਾਹੀਦਾ ਆ। ਤੁਸੀਂ ਤਾਂ ਸਾਰਾ ਦਿਨ ਸੁੰਨ ਵੱਟੇ ਜੇ ਬਣ ਕੇ ਬੈਠੇ ਰਹਿੰਦੇ।
ਆਹੋ, ਰੌਣਕ ਤਾਂ ਇਹੀ ਲਾਊਗੀ ਆ ਕੇ ਘਰ 'ਚ ਸਾਡੇ, ਹੋਰ ਤਾਂ ਮਰ ਗਏ ਸਾਰੇ।
ਨਹੀਂ ਮੇਰਾ ਉਹ ਮਤਲਬ ਨਹੀਂ ਹੈਗਾ, ਨਹੀਂ ਮੇਰਾ ਉਹ ਮਤਲਬ ਨਹੀਂ ਹੈਗਾ, ਮੈਂ ਕਹਿੰਦੀ ਵੀ ਚੱਲ ਕੋਈ ਨਹੀਂ, ਫੇਰ ਕੀ ਹੋ ਗਿਆ, ਉਹਨੂੰ ਨਹੀਂ ਕੋਈ ਪਤਾ ਹੈਗਾ ਹਜੇ ਤੁਹਾਡੇ ਘਰ ਦਾ, ਹੌਲੀ ਹੌਲੀ ਭਾਈ ਪਤਾ ਲੱਗ ਜੂਗਾ।
ਮੈਨੂੰ ਤਾਂ ਨੀ ਲੱਗਦਾ ਵੀ ਚੰਡੀਗੜ੍ਹ ਵਾਲੀ ਆ ਉਹ, ਬੋਲਦੀ ਤਾਂ ਐ ਕੱਟ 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 ਜ਼ਬਾਨ ਚੱਲਦੀ ਸੀ ਉਹਦੀ। ਪੜ੍ਹੀਆਂ ਲਿਖੀਆਂ ਤਾਂ ਇੰਨਾ ਬੋਲਦੀਆਂ ਨਹੀਂ ਹੁੰਦੀਆਂ।
ਕੁੜੇ ਚੰਡੀਗੜ੍ਹ ਵਾਲੀਆਂ ਬੋਲਦੀਆਂ ਨੀ?
ਪੜ੍ਹੀਆਂ ਲਿਖੀਆਂ ਨਹੀਂ ਬੋਲਦੀਆਂ ਹੁੰਦੀਆਂ, ਤੂੰ ਆਪ ਹਿਸਾਬ ਲਾ ਲਾ।
ਨਹੀਂ ਮੈਨੂੰ ਕੀ ਪਤਾ ਹੁਣ, ਮੈਂ ਕਿਹੜਾ ਕਦੇ ਚੰਡੀਗੜ੍ਹ ਗਈ ਆ, ਮੈਨੂੰ ਨਹੀਂ ਪਤਾ ਭੈਣੇ।
ਤੇ ਆਹ ਦੇਖ ਲੈ ਮੁਖਤਿਆਰੇ ਜੀ ਨੂੰ, ਉਹ ਵੀ ਤਾਂ ਪੜ੍ਹੀ ਲਿਖੀ ਹੈਗੀ।
ਅੱਛਾ ਕੁੜੇ, ਮੇਰੀ ਗੱਲ ਸੁਣ, ਇਹੋ ਜਿਹੇ ਧੀ ਪੁੱਤ ਤੋਂ ਵੀ ਕੀ ਕਰਾਉਣਾ ਜਿਹੜਾ ਆਏ ਗਏ ਨੂੰ ਚਾਹ ਪਾਣੀ ਵੀ ਨਾ ਫੜਾਵੇ। ਮੈਂ ਤਾਂ ਹਜੇ ਤੱਕ ਉਹਦੀ ਸ਼ਕਲ ਹੀ ਨਹੀਂ ਦੇਖੀ ਕਿਹੇ ਜੀ ਆ। ਆ ਮਾਸੀ ਕੋਲੇ ਜਾਨੀ ਆ 10 ਮਿੰਟ, ਉਹਦੇ ਕੋਲੇ ਬੈਠ ਕੇ ਹੀ ਮੁੜ ਆਉਣੀ ਆ।
ਦੇਖ ਭਾਈ, ਤੈਨੂੰ ਜਮਾ ਨਾ ਚੰਗੀ ਲੱਗਦੀ ਹੋਵੇ, ਮੈਨੂੰ ਤਾਂ ਬਾਹਲੀ ਵਧੀਆ ਲੱਗਦੀ ਹੈਗੀ।
ਮੈਂ ਥੋੜੀ ਕਹਿਣੀ ਆ ਵੀ ਚੰਗੀ ਨਹੀਂ ਲੱਗਦੀ, ਮੈਂ ਕਹਿੰਨੀ ਆ ਵੀ ਮੈਂ ਤਾਂ ਦੇਖਿਆ ਨਹੀਂ ਵਿਚਾਰੀ ਨੂੰ ਕਿਹੋ ਜੀ ਆ ਉਹ।
ਹਾਂ, ਟਿੱਕਾ ਸਾਡੇ ਵਾਲੀ ਜਦੋਂ ਆਈ ਐ, ਗੇਟ ਤੇ ਖੜ ਕੇ ਮੇਰਾ ਇੰਨਾ ਜਲੂਸ ਕੱਢਿਆ, 100 ਬੰਦਾ ਖੜਾ ਸੀ। ਇੰਨਾ ਬੋਲਿਆ ਜਿੰਨਾ ਵੀ ਕਹਦੇ।
ਲੈ ਕੁੜੇ, ਤੂੰ ਤਾਂ ਸਾਡੇ ਵਾਲੀ ਕਹਿਣ ਲੱਗ ਗਈ ਉਹਨੂੰ, ਨਾਲੇ ਕਹਿੰਦੀ ਆ ਕਿ ਆਏ ਆ ਵਾਹ ਗਾ, ਨਾਲੇ ਨਿੰਦੀ ਜਾਨੀ, ਨਾਲੇ ਸਾਡੇ ਵਾਲੀ ਕਹੀ ਜਾਂਦੀ ਆ।
ਹਾਂ, ਨੀ ਮੂੰਹ ਚੋਂ ਤਾਂ ਨਿਕਲੇ ਜਾਂਦੀ ਹੈਗੀ।
ਭਾਈ ਸੱਚ ਚੱਲ ਬਣ ਤਾਂ ਗਈ ਤੁਹਾਡੇ ਵਾਲੀ ਹੁਣ ਜਦੋਂ ਵਿਆਹ ਹੀ ਕਰਾ ਲਿਆ।
ਚੱਲ ਮੈਂ ਤਾਂ ਨਹੀਂ ਮੰਨਦੀ ਕੁਛ ਵੀ ਹੈ ਇਹਨਾਂ ਦਾ, ਤੇ ਜਿਹੜੀ ਗੱਲ ਕਰਨੀ ਸੀ ਅੰਦਰ ਆ ਕੇ ਕਰ ਲਾਦੀ ਬੈਠ ਕੇ, ਤੇ ਉੱਥੇ ਗਲੀ 'ਚ ਕੀ ਜਲੂਸ ਕੱਢਣ ਕਰਦੀ ਸੀ?
ਨਹੀਂ ਚੱਲ ਕੋਈ ਨਹੀਂ, ਹੁਣ ਕਿੱਥੇ ਆ, ਮੈਂ ਜਾ ਕੇ ਨਾ ਆਵਾਂ ਉਹਦੇ ਕੋਲੇ।
ਕੀ ਆਰਤੀ ਕਰਨੀ ਹੈ?
ਓਹੋ ਭੈਣੇ, ਤੇਰੀਆਂ ਤਾਂ ਨਾ ਆਹੀ ਗੱਲਾਂ ਅਮਨ, ਜ਼ਰੂਰੀ ਥੋੜੀ ਹੁੰਦਾ ਕੋਈ ਆਰਤੀ ਕਰਨੀ ਹੁੰਦੀ ਆ। ਮੈਂ ਤਾਂ ਊਂ ਕਹਿਣੀ ਆ ਵੀ ਚੱਲ ਫਿਰ ਕੀ ਸੀ, ਦੋ ਗੱਲਾਂ ਮੈਂ ਕਰ ਲੈਂਦੀ, ਬੰਦੇ ਦੇ ਸੁਭਾਅ ਦਾ ਪਤਾ ਲੱਗ ਜਾਂਦਾ ਹੁੰਦਾ।
ਹਾਂ ਭੈਣੇ, ਤੂੰ ਪਵਾਇਆ ਸਾਂਪ ਹੁਣ।
ਜੇ ਕਹਿਣੀ ਆ ਤਾਂ ਵਗ ਜਾਨੀ ਆ ਭਾਈ, ਜੇ ਤੂੰ ਕਹਿੰਦੀ ਨਹੀਂ ਤਾਂ ਫਿਰ ਮੈਂ ਤਾਂ ਰਹਿਣ ਦੇਣੀ। ਮੈਂ ਤਾਂ ਕੀ ਲੈਣਾਗਾ ਫਿਰ ਤੁਹਾਡੇ ਘਰ ਦੀ ਗੱਲ ਚ ਆ ਕੇ। ਨਾਲੇ ਮੈਂ ਤਾਂ ਭਾਈ ਤੁਹਾਡੇ ਘਰ ਦੀ ਗੱਲ ਦਿਖਾ ਕੇ ਛੇੜੀ ਨਹੀਂ, ਤੂੰ ਆਪ ਹੀ ਦੱਸ ਤਾਂ। ਚੱਲ ਭਾਈ ਆਪਾਂ ਸੁਣ ਲਿਆ, ਮਜਾਲ ਆ ਹੁਣ ਮੈਂ ਗਾਹਾਂ ਜਾ ਕੇ ਕਿਤੇ ਗੱਲ ਕਰਦਾ, ਇੱਥੇ ਹੀ ਛੱਡਤੀ ਭਾਈ ਤੁਹਾਡੀ ਗੱਲ।
ਮੈਨੂੰ ਪਤਾ ਹੈ, ਪਤਾ ਹੈ ਭੈਣੇ, ਮੈਨੂੰ ਸਾਰਾ ਪਤਾ ਹੈ ਵੀ ਤੇਰਾ ਕਹੇ ਜਿਹਾ ਸੁਭਾਅ ਹੈ, ਕਹੇ ਜਿਹਾ ਨਾ। ਇੱਕ ਤਾਂ ਮੈਨੂੰ ਪਤਾ ਹੋਵੇ ਵੀ ਕਿਸੇ ਗੱਲ ਦਾ ਨਾ ਉਹ ਹੋਵੇ।
ਸਹੀ ਗੱਲ ਆ, ਨਾਲੇ ਭਈ ਮੈਨੂੰ ਤਾਂ ਨਾ ਮੇਰੇ ਮਾਪਿਆਂ ਨੇ ਸਿਖਾਇਆ ਨਹੀਂ ਗਾਹਾਂ ਗੱਲ ਕਰਨੀ। ਚੱਲ ਚੰਗਾ, ਮੈਂ ਨਹੀਂ ਜਾਂਦੀ ਭੈਣੇ ਉਹਦੇ ਕੋਲੇ, ਐਵੇਂ ਚਾਰ ਦਿਨਾਂ ਨੂੰ ਕੋਈ ਗੱਲ ਹੋ ਗਈ, ਮੇਰਾ ਨਾਂ ਵਿੱਚ ਆ ਜੂ। ਮੈਂ ਤਾਂ ਇਹੋ ਜੀ ਗੱਲ ਤੋਂ ਦੂਰ ਹੀ ਰਹਿਨੀ ਆ। ਚੱਲ ਮੈਂ ਤਾਂ ਜਾਨੀ ਆ ਫਿਰ ਆਪਦੇ ਘਰੇ।
ਮੈਂ ਕਹਿੰਦੀ ਸੀ ਲੌਂਗ ਇਲਾਇਚੀਆਂ ਵਾਲੀ ਚਾਹ ਪੀ ਜਾਂਦੀ ਛੋਟੀ ਤੋਂ ਵੀ।
ਨਹੀਂ ਬਸ, ਮੈਂ ਤਾਂ ਚਾਹ ਪੀ ਕੇ ਆਈ ਆ, ਮੈਨੂੰ ਤਾਂ ਲੋੜ ਨਹੀਂ ਹੈਗੀ। ਕੋਈ ਨਹੀਂ, ਤੈਨੂੰ ਪਿਆ ਦੂਗੀ ਚਾਹ, ਮੇਰੇ ਬੰਡੇ ਦੀ ਤੂੰ ਹੀ ਪੀ ਲਈ।
ਆਹੋ।
ਚੱਲ ਚੰਗਾ, ਜਾਨੀ ਆ ਮੈਂ।
ਦੇਖ ਫਾਫੜੇ ਕੁੱਟੀ ਕਿਵੇਂ ਲੈਂਦੇ ਅੱਖਣ ਸੋਹਾਂ ਆ। ਮੈਨੂੰ ਪਤਾ ਹੈ ਤੂੰ ਕਿੰਨੀਆਂ ਕੁ ਗੱਲਾਂ ਕਰਦੀ ਆਂ, ਕਿੰਨੀਆਂ ਕੁ ਨਾ। ਪਿੱਟਨੇ ਤਾਂ ਤੇਰੇ ਹੀ ਪਾਏ ਹੋਏ ਨੇ। ਘਰ 'ਚ ਭੁੱਲ ਗਈ ਸੀ, ਵਧੀਆ ਲੰਘ ਗਈ ਸੀ ਗਾਹਾਂ। ਨਾ ਉਹਨਾਂ ਦਾ ਘਰ ਤਾਂ ਹੋਸ਼ ਏ, ਬਾਂਹ ਫੜ ਕੇ ਛੱਡ ਕੇ ਗਈ, ਵੱਡੀ ਹੇਜਣ ਆਈ ਐ।